ਕਾਂਜਲੇ ਵਾਲਿਆਂ ਨੇ ਜਿਹੜਾ ਮੈਨੂੰ ਬਣਾ ਕੇ ਦਿੱਤਾ।
ਕੱਲ ਦੀ ਬੈਠੀ ਆ, ਬਾਹਾਂ ਦੁਖਦੀਆਂ ਤੇ ਬਲੱਡ ਵਧ ਰਿਹਾ ਸੀ, ਟੀਕਾ ਲੱਗ ਗਿਆ ਡਾਕਟਰ ਬਾਬਾ ਨੂੰ।
ਅੱਛਾ, ਇੰਨਾ ਸਵਾਦ ਖੋਆ ਨਾ, ਮੈਂ ਅੱਜ ਤੱਕ ਇੰਨਾ ਸਵਾਦ ਖੋਆ ਨਹੀਂ ਖਾਦਾ। ਮੇਰੀ ਮਾਸੀ ਜੀ ਉਹਨਾਂ ਨੇ ਬਣਾ ਕੇ ਦਿੱਤਾ। ਮੇਰੀ ਮਾਸੀ ਜੀ ਦੀ ਦੁਕਾਨ ਆ ਉੱਥੇ ਧੂਰੀ, ਧੂਰੀ ਵਾਲਿਓ ਸਾਰੇ ਖੋਆ ਲੈ ਕੇ ਆਇਆ ਕਰੋ। ਹਾਂ, ਸੱਚੀ ਸੱਚੀ ਸੋਹਣ ਲੱਗੇ, ਮੈਂ ਇਹੋ ਜਿਹਾ ਖੋਆ ਕਦੇ ਨਹੀਂ ਖਾਧਾ ਅੱਜ ਤੱਕ। ਹਾਂਜੀ, ਸ਼ੁੱਧ ਪੰਜਾਬੀ ਡੈਰੀ ਆ ਕੱਕੜ ਵਾਲਾ ਆਲੇ ਚੌਂਕ ਦੇ ਵਿੱਚ, ਜਿਨ੍ਹਾਂ ਤੋਂ ਮੈਨੂੰ ਖੋਆ ਆ ਪਿਆ, ਖੋਆ ਆ ਪਿਆ, ਗਾਜਰ ਪਾਕ ਦੇਖੋ, ਇੰਨਾ ਸਵਾਦ ਗਾਜਰ ਪਾਕ ਕਦੇ ਨਹੀਂ ਖਾਧਾ, ਕਦੇ ਨਹੀਂ।
ਆ ਪੰਜੀਰੀ,
ਥੋੜਾ ਜਿਹਾ ਦੇਖਾਂ, ਓਏ
ਪੰਜੀਰੀ ਪੰਜੀਰੀ ਵੀ ਦੇਖ ਲਈ।
ਗਾਜਰ ਪਾਕ ਦੇਖ ਕੇ ਪਤਾ ਲੱਗਦਾ ਵੀ ਪਿਓਰ ਆ, ਭੋਰਾ ਮਿਲਾਵਟ ਨਹੀਂ। ਹੂੰ ਮੈਂ ਸੱਚੀ ਨਹੀਂ ਖਾਂਦੀ ਬਾਹਰੋਂ। ਬਾਹਰੋਂ ਕਦੋਂ ਵੀ ਲਓ ਨਾ, ਖਾਣ ਨੂੰ ਜੀ ਨਹੀਂ ਕਰਦਾ, ਇੱਕ ਟਿੱਕੀ ਬੰਦਾ ਖਾਂਦਾ ਆ ਤਾਂ ਮੈਂ ਕੌਲੀ ਭਰ ਕੇ ਖੋਆ ਖਾਂਦੀ ਆ।
ਘਰੇ ਬਣਾਇਆ। ਆ ਫੜੀ,
ਮੈਂ ਜਾ ਰਹੀ ਹਾਂ ਯੂਕੇ ਵਾਪਸ, ਜਿਹਦੇ ਕਰਕੇ ਮੇਰੀ ਪੈਕਿੰਗ ਹੋ ਰਹੀ ਆ ਖੋਏ ਦੀ ਤੇ ਪੰਜੀਰੀ ਦੀ। ਪੰਜੀਰੀ ਦੇਖੋ ਤੁਸੀਂ,
ਸਾਰਾ ਕੁਝ ਪਾਇਆ, ਡਰਾਈ ਫਰੂਟ ਸਾਰੇ ਨੇ ਇਹਦੇ ਚ।
ਸੌ ਰੱਬ ਰੱਬ ਦੀ ਭਾਬੀ ਜੀ,
ਇਹੋ ਜਿਹੇ ਪੇਕੇ ਘਰ ਘਰ ਹੋਣਾ ਹੈ ਕਿਹਾ। ਭਾਈ ਦੇ ਪੇਕਿਆਂ ਵਰਗੇ, ਭਾਈ ਦੇ ਸਹੁਰਿਆਂ ਵਰਗੇ ਤੇਰੇ।
ਭਾਈ ਦੇ ਸਹੁਰਿਆਂ ਵਰਗੇ। ਹਾਂਜੀ, ਭਾਈ ਦੇ ਸਹੁਰਿਆਂ ਵਰਗੇ ਸਹੁਰੇ ਘਰ ਘਰ ਹੋਣ।
ਕਿਵੇਂ ਕਿਵੇਂ ਹੋ?
ਕਾਂਝਲੇ ਵਾਲਿਓ, ਤੁਹਾਨੂੰ ਮੇਰੀ ਸਲੂਟ। ਤੁਸੀਂ ਮਾਸੀ ਜੀ ਬਹੁਤ ਸਵਾਦ ਖੋਆ ਬਣਾਉਂਦੇ ਹੋ, ਬਹੁਤ ਸਵਾਦ ਖੋਆ ਬਣਾਉਂਦੇ ਹੋ। ਤੇ ਮੈਂ ਸਾਰਿਆਂ ਨੂੰ ਕਹੂੰਗੀ, ਜੇ ਕੋਈ ਖੋਆ ਖਰੀਦਣਾ ਚਾਹੁੰਦਾ, ਪੰਜੀਰੀ ਲੈਣਾ ਚਾਹੁੰਦਾ, ਬਾਹਰਲੇ ਦੇਸ਼ਾਂ 'ਚ ਵੀ ਲੋਕੀ ਪੰਜੀਰੀ ਮੰਗਾਉਂਦੇ ਆ, ਪਾਰਸਲ ਕਰਾਉਂਦੇ ਆ, ਕਰਾਉਣੀ ਆ ਮੇਰੀ ਮਾਸੀ ਜੀ ਹੋਣਾ ਕੋਲੋਂ ਕਰਾਓ। ਤੇ
ਪੰਜੀਰੀ ਬਣ ਗਈ, ਪੰਜੀਰੀ ਨੂੰ ਕਾਚ ਪੈਕ ਕਰੀਏ?
ਜਿਨ੍ਹਾਂ ਦੀ ਜਿਨ੍ਹਾਂ ਦੀ ਸ਼ਾਪ ਆ ਕੱਕੜ ਵਾਲੇ ਚੌਂਕ ਦੇ ਵਿੱਚ, ਕਾਂਝਲੇ ਵਾਲਿਆਂ ਦੀ ਗੋਗੀ, ਮਸ਼ਹੂਰ ਗੋਗੀ, ਸ਼ੁੱਧ ਪੰਜਾਬੀ ਡੈਰੀ, ਮਸ਼ਹੂਰ ਗੋਗੀ ਕਾਂਝਲਾ, ਕੱਕੜ ਵਾਲਾ ਚੌਂਕ ਤੁਹਾਨੂੰ ਪਤਾ ਹੀ ਹੋਣਾ।
ਇੱਕ ਜੁੱਤੀ ਤਾਂ ਹੈ ਨਹੀਂਗਾ। ਪੀਲੀ ਲੈ
ਤੇ ਉੱਥੋਂ ਜਾ ਕੇ ਤੁਸੀਂ ਖੋਆ, ਹਾਏ ਬਰਫੀ, ਪਨੀਰ, ਦੁੱਧ, ਲੱਸੀ ਸਾਰਾ ਕੁਝ ਖਰੀਦ ਸਕਦੇ। ਇੱਕ ਵਾਰ ਚੈੱਕ ਕਰੋ ਮਾੜਾ ਜਿਹਾ, ਗਾਜਰ ਪਾਕ ਚੈੱਕ ਕਰੋ, ਕਲਰ ਦੇਖੋ ਤੁਸੀਂ, ਰੰਗ ਦੇਖੋ। ਇਹ ਨਹੀਂ ਹੈਗਾ ਇਹ ਚ ਕੋਈ ਕੁਛ ਵੀ ਮਿਲਾਵਟ ਹੈ, ਕੋਈ ਮਿਲਾਵਟ ਨਹੀਂ, ਕੋਈ ਇਹਦੇ ਚ ਰੰਗ ਨਹੀਂ, ਕੁਛ ਨਹੀਂ, ਇਹ ਪਿਓਰ ਆ, ਪਿਓਰ। ਤੁਸੀਂ ਜੇ ਸਕ ਤਾਂ ਤੁਹਾਨੂੰ ਦਸ ਬਰਫੀਆਂ ਦਊ, ਤੁਸੀਂ ਦਸ ਵੀ ਖਾ ਜਾਓਗੇ। ਆਹ ਦੇਖੋ ਇੱਧਰ ਖੋਆ ਦੇਖੋ, ਖੋਏ ਦਾ ਰੰਗ ਦੇਖੋ ਤੁਸੀਂ, ਲੱਗਦਾ ਨਾ, ਲੱਗਦਾ ਨਾ ਪਤਾ।
ਇੰਨਾ ਨਹੀਂ ਢੱਕਣ ਲੱਗਣ, ਘੱਟ ਕਰ ਢੱਕਣ।
ਇਹ ਹੈਗੇ ਸਾਡੇ ਪੂਰੀ ਕੱਕੜ ਆਲਾ ਚੌਂਕ, ਅ ਸਾਡਾ ਗੋਗੀ ਮਸ਼ਹੂਰ ਕਾਂਝਲੇ ਵਾਲਿਆਂ ਦੀ ਸ਼ੁੱਧ ਪੰਜਾਬੀ ਡੈਰੀ, ਉੱਥੋਂ ਜਾ ਕੇ ਦੁੱਧ, ਪਨੀਰ, ਖੋਆ, ਘਿਓ ਸਾਰਾ ਕੁਝ ਲਓ।
ਇਹਨਾਂ ਦੀ ਤਾਂ ਕਿਸਮਤ ਤਾਰ ਗਈ, ਮੇਰੇ ਨਾਲ ਵਿਆਹ ਹੋ ਗਿਆ ਤਾਂ ਕਰਕੇ ਬਣਿਆ ਬਣਾਇਆ ਮਿਲਦਾ ਹੈ।
ਹਾਂਜੀ, ਸਹੀ ਗੱਲ ਆ, ਇਹ ਤਾਂ ਭਾਬੀ ਦੀ ਗੱਲ ਸਹੀ ਆ, ਇਹ ਤਾਂ ਤਾਂ ਮੁੱਕਰਿਆ ਨਹੀਂ ਜਾ ਸਕਦਾ।
ਕਿਉਂ ਮੁੱਕਰੋਂਗੇ ਕਿਵੇਂ?
ਮੁੱਕਰਨ ਵਾਲੀ ਗੱਲ ਹੁੰਦੀ ਮੈਂ ਮੁੱਕਰ ਜਾਣਾ ਸੀ, ਪਰ ਇਹ ਮੁੱਕਰਨ ਵਾਲੀ ਗੱਲ ਹੈ ਹੀ ਨਹੀਂ।
ਹਾਂ, ਮੁੱਕਰ ਵੀ ਨਹੀਂ ਸਕਦੇ।
ਸਾਰਿਆਂ ਸਾਹਮਣੇ ਤਾਂ ਵੀਡੀਓ ਬਣ ਗਈ, ਸਾਰਿਆਂ ਨੂੰ ਪਤਾ ਲੱਗ ਗਿਆ ਤੁਹਾਡੇ ਪੇਕਿਆਂ ਦੀ ਚੜ੍ਹਾਈ ਆ।
ਹਾਂ, ਸਾਰਾ ਕੁਝ ਸਾਰਾ ਕੁਝ ਉੱਥੇ ਬਣ ਕੇ ਆਉਂਦਾ ਬਾਈ, ਅਸੀਂ ਨਿਕੰਮੇ, ਸੱਤ ਤਾਂ ਬਣ ਨਹੀਂ ਸਕਦਾ, ਇੰਨੇ ਹੈ ਨਹੀਂ ਟਾਈਮ।
ਭਾਬੀ ਦੇ ਪੇਕੇ ਖਾਣ ਪੀਣ ਨੂੰ ਵਧੀਆ ਬਣਾ ਕੇ ਦਿੰਦੇ ਆ, ਕਿਉਂਕਿ ਪਿਓਰ ਦਿੰਦੇ ਆ, ਵਧੀਆ ਦਿੰਦੇ ਆ, ਸਵਾਦਿਸ਼ਟ ਖਾਣਾ ਦਿੰਦੇ ਆ। ਇਸ ਕਰਕੇ ਕਹਿੰਦੀ ਆਪਣੀਆਂ ਵੀ ਭਾਬੀਆਂ ਨਾਲ ਬਣਾ ਕੇ ਰੱਖਿਆ ਕਰੋ, ਤੁਹਾਨੂੰ ਖਾਣ ਪੀਣ ਨੂੰ ਵਧੀਆ ਮਿਲ ਜੂ। ਤੁਸੀਂ ਆਪਣੀਆਂ ਭਾਬੀਆਂ ਨਾਲ ਬਣਾ ਕੇ ਨਹੀਂ ਰੱਖਦੇ, ਤੁਹਾਨੂੰ ਖਾਣ ਪੀਣ ਨੂੰ ਦਿੰਦੀਆਂ ਨਹੀਂ, ਨਾ ਤੁਹਾਨੂੰ ਸੂਟ ਸਮਾ ਕੇ ਦਿੰਦੀਆਂ ਨੇ।
ਅੱਛਾ
ਮੇਰੀ ਭਾਬੀ ਨਾਲ ਸੂਟ ਸਮਾ ਕੇ ਦਿੰਦੀ ਆ, ਮੇਰੀ ਭਾਬੀ ਦਾ ਬੁਟੀਕ ਆ, ਨਾਲੇ ਮੈਨੂੰ ਸੋਹਣੇ ਸੋਹਣੇ ਸੂਟ ਮਿਲਦੇ ਨੇ, ਨਾਲੇ ਮੈਨੂੰ ਖਾਣ ਨੂੰ ਭਾਬੀ ਦੇ ਪੇਕੇ ਖਾਣ ਨੂੰ ਇੰਨਾ ਕੁਛ ਦੇ ਜਾਂਦੇ ਨੇ। ਮੇਰੀਆਂ ਤਾਂ ਚੜਾਈਆਂ ਨੇ। ਇਹ ਕੁੜੀਆਂ ਆਪਣੀਆਂ ਭਾਬੀਆਂ ਨਾਲ ਏਦਾਂ ਜੁੰਡਮ ਜੁੰਡੀ ਹੁੰਦੀਆਂ ਰਹਿੰਦੀਆਂ ਨੇ, ਏਦਾਂ ਕਰਕੇ ਖੜਕਦੀ ਸਾਰਾ ਦਿਨ। ਤੁਹਾਡੀ ਗਲਤ ਗੱਲ ਆ, ਤਾਂ ਹੀ ਤੁਹਾਡੀਆਂ ਭਾਬੀਆਂ
ਪਤਾ ਨਹੀਂ ਕਿੱਥੇ ਰੱਖ ਲਏ।
ਰਾਵਣੀ, ਆਦੀ ਭਰਜਾਈ ਨਾ ਬਣਾ ਕੇ ਰੱਖੀ, ਫਿਰ ਤੈਨੂੰ ਖੋਆ ਮਿਲਿਆ ਕਰੂਗਾ।
ਤੁਹਾਡਾ ਹੇਜ ਨਹੀਂ ਕਰਦੀਆਂ।
ਹਾਂਜੀ ਭਾਬੀ, ਜ਼ਰੂਰ ਜੀ, ਮੈਂ ਬਣਾ ਕੇ ਰੱਖਿਆ ਕਰੂੰ।
ਮੈਂ ਸਾਰੀਆਂ ਜੋਤੀ ਤੂੰ ਵੀ ਆਪਣੀ ਭਰਜਾਈ ਨਾਲ ਬਣਾ ਕੇ ਰੱਖੀ, ਖਾਣ ਪੀਣ ਨੂੰ ਵਧੀਆ ਮਿਲਦਾ।
ਹਾਂਜੀ ਹਾਂਜੀ, ਜ਼ਰੂਰ ਜੀ।
ਇਹਨਾਂ ਸਭ ਦਾ ਬਣਾ ਕੇ ਰੱਖਿਆ ਹਾਲੇ ਹੋਰ ਕਹਿੰਦੀ ਆ, ਸਾਰੀਆਂ ਕੁੜੀਆਂ ਨਹੀਂ, ਸਾਰੀਆਂ ਭਾਬੀਆਂ ਨਹੀਂ, ਕੁਛ ਕੁ ਕੁਛ ਕੁ ਕੁੜੀਆਂ, ਥੋੜੀਆਂ ਜਿਹੀਆਂ ਕੁੜੀਆਂ, ਇੰਨੇ ਕੁ ਪੰਜ ਪਰਸੈਂਟ ਆਪਣੇ ਭਾਬੀਆਂ ਨਾਲ ਲੜਦੀਆਂ ਨੇ, ਝੁੰਡ ਝੁੰਡੀ ਹੁੰਦੀਆਂ ਨੇ।
ਆਹ ਬਾਕਸ ਆਪਾਂ ਕਰਤੇ, ਇਹ ਪਿਛਲੀ ਵਾਰ ਆਪਾਂ ਵੱਡੇ।
ਉਹਨਾਂ ਦੀਆਂ ਭਾਬੀਆਂ ਉਹਨਾਂ ਲਈ ਨਾ ਸੂਟ ਸਿਉਂ ਕੇ ਦਿੰਦੀਆਂ ਨੇ, ਨਾ ਉਹਨਾਂ ਦੇ ਪੇਕੇ ਉਹਨਾਂ ਨੂੰ ਖਾਣ ਪੀਣ ਨੂੰ ਦਿੰਦੇ ਨੇ, ਨਾਲੇ ਉਹਨਾਂ ਦੇ ਘਰੇ ਲੜਾਈ ਹੁੰਦੀ ਆ, ਝਗੜੇ ਹੁੰਦੇ ਆ।
ਸਾਡੇ ਤਾਂ ਸੰਧਾਰੇ ਫਿਰ ਸ਼ੁਰੂ, ਆਪਣੇ ਸੰਧਾਰਾ ਸ਼ੁਰੂ ਤੋਂ ਹੁੰਦਾ ਨਾ।
ਤੇ ਭਾਬੀ ਜੀ ਦੇ ਪੇਕੇ ਸ਼ੁਰੂ ਤੋਂ ਸੰਧਾਰਾ ਦੇ ਕੇ ਜਾਂਦੇ ਆ ਮੈਨੂੰ ਖਾਣ ਨੂੰ ਵੀ। ਜਦ ਮੈਂ ਯੂਕੇ ਆਉਣੀ ਆ, ਜਦੋਂ ਮੈਂ ਯੂਕੇ ਜਾਂਦੀ ਆ, ਉਦੋਂ ਹੀ ਮੈਨੂੰ ਬਣਾ ਕੇ ਦੇ ਕੇ ਜਾਂਦੇ ਨੇ। ਪਹਿਲੀ ਵਾਰ ਵੀ ਦਿੱਤਾ ਉਹਨਾਂ ਨੇ, ਦੂਜੀ ਵਾਰ ਵੀ, ਹੁਣ ਤੀਜੀ ਵਾਰ ਵੀ ਦਿੱਤਾ। ਤੇ ਤਾਂ ਕਰਕੇ ਸ਼ੁੱਧ ਪੰਜਾਬੀ ਡੈਰੀ ਮਸ਼ਹੂਰ ਗੋਗੀ ਕਾਂਝਲਾ, ਕੱਕੜਾਂ ਵਾਲਾ ਚੌਂਕ ਭੁੱਲਣਾ ਨੀਗਾ। ਸਾਰੇ ਧੂਰੀ ਵਾਲੇ, ਸੰਗਰੂਰ ਵਾਲੇ, ਸਾਰੇ ਉਹਨਾਂ ਕੋਲ ਜਾਓ, ਸੱਚੀ ਫੇਮਸ ਫੇਮਸ ਉਹਨਾਂ ਦੀ ਸ਼ਾਪ ਆ। ਤਾਂ ਕਰਕੇ ਨਹੀਂ ਤਾਂ ਤੁਹਾਨੂੰ ਪਤਾ ਹੈ ਮੈਂ ਐਕਸਪੀਰੀਅੰਸ ਤੋਂ ਬਿਨਾਂ ਕਿਸੇ ਦੀ ਪਬਲਿਸਿਟੀ ਨਹੀਂ ਕਰਦੀ। ਜਿੱਥੇ ਮੈਨੂੰ ਐਕਸਪੀਰੀਅੰਸ ਹੁੰਦਾ, ਮੈਂ ਉਹੀ ਚੀਜ਼ ਤੁਹਾਨੂੰ ਦੱਸਦੀ ਹੁੰਦੀ ਆ ਵੀ ਕੋਈ ਉੱਥੋਂ ਲੈ ਲਓ, ਉੱਥੋਂ ਲੈ ਲਓ, ਉੱਥੋਂ ਲੈ ਲਓ।
ਇਹ ਖੋਆ ਪਬਲਿਸਿਟੀ ਲਈ ਨਹੀਂ ਬਣਾਇਆ, ਤਾਂ ਉਹੀ ਆਪ ਹੀ ਕਰੀ ਜਾਂਦੀ ਆ।
ਇਹ ਸੀ ਪਬਲਿਸਿਟੀ ਲਈ ਨਹੀਂ ਬਣਾਇਆ ਸੀ, ਪਰ ਮੈਂ ਕਰਤੀ ਪਬਲਿਸਿਟੀ ਕਿਉਂਕਿ ਮੈਨੂੰ ਬਹੁਤ ਸਵਾਦ ਲੱਗਾ। ਪਬਲਿਸਿਟੀ ਦਾ ਇਹਦੇ 'ਚ ਕੋਈ ਨਹੀਂ ਸੀ, ਅਸੀਂ ਤਾਂ ਪੈਕਿੰਗ ਕਰ ਰਹੇ ਸੀ ਤਾਂ ਮੈਨੂੰ ਸਵਾਦ ਲੱਗਾ, ਮੈਂ ਕਿਹਾ ਇੱਕ ਵੀਡੀਓ ਬਣਾ ਲੈਂਦੇ ਆ, ਫਿਰ ਅਸੀਂ ਵੀਡੀਓ ਬਣਾ ਲਈ।
ਜਿਹੜਾ ਇਹਨੇ ਵਜਨ ਘਟਾਇਆ, ਨਾਲ ਦੀ ਨਾਲ ਵਧਾ ਲੈਂਦੀ ਆ।
ਪਰ ਇਹਨੇ ਮੇਰਾ ਵਜ਼ਨ ਨਹੀਂ ਘਟਾਉਣਾ, ਇਹਨੇ ਮੈਨੂੰ ਮੋਟੀ ਕਰ ਦੇਣਾ, ਕਿਉਂਕਿ ਮੈਂ ਖਾਂਦੀ ਆ ਫਿਰ ਖੋਆ ਰੀਝਾਂ ਲਾ ਲਾ ਕੇ, ਨਾਲੇ ਮੈਂ ਖਾਂਦੀ ਆ ਗਾਜਰ ਪਾਕ ਰੀਝਾਂ ਲਾ ਲਾ ਕੇ, ਇਹਨੇ ਮੇਰਾ ਵਜ਼ਨ ਵਧਾ ਦੇਣਾ, ਮੈਨੂੰ ਮੋਟੀ ਕਰ ਦੇਣਾ। ਪਰ ਚੱਲ ਕੋਈ ਨਹੀਂ, ਸਵਾਦ ਤਾਂ ਹੈ ਕੀ ਆ ਜ਼ਿੰਦਗੀ ਦਾ, ਖਾ ਲਾਂਗੇ, ਕੋਈ ਗੱਲ।
ਲੈ ਫੜ।